ਲੋ ਵੀ ਮਿੱਤਰੋ ਹਨਾ, ਆਪਾਂ ਤੁਹਾਨੂੰ ਓਵਰਵਿਊ ਚੈੱਕ ਕਰਾ ਦਈਏ। ਤੇ ਇੱਧਰ ਚੰਗੇ ਤੋਂ ਚੰਗੇ ਪਸ਼ੂ ਲੈ ਕੇ ਆਏ ਆ ਸਾਰੇ ਭਰਾ, ਬਹੁਤ ਚੰਗੇ ਪਸ਼ੂ, ਕੱਟੀਆਂ ਝੋਟੇ। ਜਿਵੇਂ ਇੱਧਰ ਦੇਖ ਲਓ ਹਨਾ ਤੁਸੀਂ, ਆਪਾਂ ਦਿਖਾਉਣੇ ਆ ਤੁਹਾਨੂੰ ਓਵਰਵਿਊ। ਇੱਧਰ ਇਕੱਠ ਦੇਖਣ ਵਾਲਿਆਂ ਦਾ ਜਿਹੜਾ ਹੈਗਾ ਭਾਰੀ ਜਿਹੜਾ ਹੈਗਾ ਇਕੱਠ ਦੇਖਣ ਨੂੰ ਮਿਲਿਆ। ਜਾ ਦੇਖੋ ਬਹੁਤ ਸੋਹਣੇ, ਆਪਾਂ ਤੁਹਾਨੂੰ ਬੈਠੇ ਸਾਰੇ ਇੱਕ ਵਾਰ ਨਿਗਾਹ ਮਰਵਾ ਦਈਏ, ਆਜੋ। ਤੇ ਇੱਧਰ ਵੀ ਦੇਖ ਲਓ ਤੁਸੀਂ ਕੱਦ ਕਾਠ ਜਿਹੜਾ ਹੈਗਾ ਬਹੁਤ ਚੰਗਾ ਝੋਟਾ, ਸੰਧੂ dairyfarm। ਤੇ ਆਹ ਦੇਖੋ ਤੁਸੀਂ, ਬਾਕੀ ਇੱਧਰ ਇਕੱਠ ਜਿਹਾ ਹੋਇਆ ਖੜਾ ਗਾ। ਤੇ ਇੱਕ ਮਿੰਟ ਬਾਈ, ਕਿਵੇਂ ਆ ਬਾਈ? ਇਹ ਕਿਵੇਂ ਬਹਿ ਗਈ ਬਾਈ?
ਬਾਈ ਹੰਬ ਗਈ ਯਾਰ।
ਅੱਛਾ, ਕੰਪੀਟੀਸ਼ਨ ਜਿੱਤੇ ਹੋ?
ਕੰਪੀਟੀਸ਼ਨ ਜਿੱਤੇ ਜੀ।
ਲੈ ਵੀ ਮਿੱਤਰੋ, ਬਾਈ ਕੰਪੀਟੀਸ਼ਨ ਜਿੱਤਿਆ ਤੇ ਜਿਹੜੀ ਹੈਗੀ ਥੱਕ ਕੇ ਨਾ ਤੇ ਬੈਠ ਚੁੱਕੀ ਆ। ਤੇ ਗੁਰਧਿਆਨ ਕਿਵੇਂ ਆ?
ਠੀਕ ਹੈ ਬਾਈ ਜੀ, ਵਧੀਆ।
ਕਿਵੇਂ ਕੱਟੀ ਦੇਖੀ ਜਾਂਦੇ ਹੋ?
ਹਾਂ, ਕੱਟੀ ਆਪਣੇ ਇੰਦਰ ਦੀ ਹੈ ਜੀ।
ਅੱਛਾ, ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਆਈ ਹੈ।
ਲੈ ਵੀ
ਹਾਂ, ਮੈਨੂੰ ਤਾਂ ਪਤਾ ਵੀ ਨਹੀਂ ਸੀ, ਡਾਕਟਰ ਨੇ ਦੱਸਿਆ ਕਿ ਵੀ ਤੇਰੇ ਵਾਲੇ ਝੋਟੇ ਦੀ ਹੈ।
ਅੱਛਾ, ਤੇ ਡਾਕਟਰ ਕਿਹੜਾ ਬਾਈ?
ਹਾਂ ਬਾਈ, ਇਹ ਕਮਲ।
ਕਿਹੜਾ ਪਿੰਡ ਆ ਬਾਈ?
ਸੇਲਬਰਾ ਜੀ।
ਸੇਲਬਰਾ। ਤੇ ਇਹ ਕੱਟੀ ਹੈ ਜਿਹੜੀ?
ਹਾਂਜੀ।
ਤੇ ਗੱਡੀ ਆ ਗਈ ਸੀ ਵਿੱਚ ਮਿੱਤਰੋ, ਤੇ ਪਰ ਠਾ ਤਾਂ ਦੇ ਯਾਰ ਸਾਨੂੰ ਪਹਿਲਾਂ ਨਾ, ਡਾਕਟਰ ਸਾਹਿਬ ਤੁਹਾਡੇ ਨਾਲ ਵੀ ਗੱਲਬਾਤ ਕਰਾਵਾਂਗੇ, ਪਹਿਲਾਂ ਦਿਖਾ ਤਾਂ ਦਈਏ ਇਹਦੀ ਡੀਲ ਡੌਲ। ਐ ਹੈ ਠੀਕ ਹੈ। ਤੇ ਮਾੜੀ ਜਿਹੀ ਇੱਧਰ ਲੈ ਕੇ ਜਾਈ ਕਰਾਂ। ਤੇ ਲੈ ਵੀ ਨਿੱਕੀ ਜੀ, ਇਹ 0 ਤੋਂ 3 ਮੰਥ ਤੱਕ ਦੇ, ਇੱਧਰ ਲੈ ਕੇ ਜਾਓ ਉੱਧਰ। ਇਹ ਆਹ ਦੇਖੋ, 3 ਮਹੀਨਿਆਂ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਆਈ ਹੈ ਇਹ ਹਨਾ, ਜਾਨ ਜੂਨ ਬਾਹਲੀ ਹੈ ਇਹਦੇ 'ਚ। ਆਹ ਦੇਖ ਲਓ ਬਾਈ, ਮਾੜੀ ਜੀ ਪੂਛ ਚੱਕੀ ਇਹਦੀ, ਇਹ ਥੱਲੋਂ ਮਾੜੀ ਜਿਹੀ ਕਰੀ ਕਿਹੇ ਜਾਇਆ ਕੁਛ ਦੇਖੀਏ। ਦੇਖੋ ਝੋਲੀ ਝੋਲੀ ਬਹੁਤ ਆਈ ਆ ਹਨਾ।
ਹਾਂਜੀ।
ਨਹੀਂ ਇੱਕ ਗੱਲ ਹੋਰ ਆ, ਥਣ ਵੀ ਕੱਲਾ ਕੱਲਾ ਕੱਢੋ ਜੀ ਹਨਾ। ਨਹੀਂ ਤੁਹਾਨੂੰ ਕਿਵੇਂ ਲੱਗਿਆ ਜਿਵੇਂ ਇਹਦੇ ਥਣ ਦੇਖ ਕੇ?
ਸਾਫ ਹੈ ਯਾਰ।
ਸਾਫ ਆ ਹਨਾ। ਤੇ ਬਾਕੀ ਬਣਤਰ ਦੇਖੋ ਤੁਸੀਂ। ਗੁਰਧਿਆਨ ਕਿੱਧਰ ਗਿਆ? ਗੁਰਧਿਆਨ, ਗੁਰਧਿਆਨ ਕਿਵੇਂ ਆ?
ਆਹ ਦੇਖੋ ਨਾ ਤੁਸੀਂ, ਨੋਟ ਕਰੋ ਆਹ ਚੀਜ਼ ਦੇਖੋ ਕਿੰਨਾ ਭਾਰੀ ਆ ਪੁੱਠਾ।
ਨਹੀਂ ਮੈਂ ਤਾਂ ਤੈਨੂੰ ਦੱਸਦਾ ਗੱਲ ਹਨਾ ਵੀ ਚਲੋ ਅਣੀ ਪਟੱਕੀ ਵਾਲਾ ਕੰਮ ਹੋ ਗਿਆ ਇਹ। ਤੇ ਦੂਜੇ ਨੰਬਰ ਤੇ, ਤੇ ਪਹਿਲੇ ਨੰਬਰ ਤੇ ਕੋਈ ਪਤਾ ਕਿਹੜੀ ਆਈ ਹੈ ਫਿਰ?
LDF ਵਾਲੇ ਰਾਣੇ ਦੀ ਆਈ ਹੈ ਵੀਰੇ, ਉਹ ਨਹੀਂ ਪਤਾ ਕਿਹੜੇ ਪਿੰਡ ਤੋਂ ਸੀ, ਹੈ ਰਾਣੇ ਦੀ ਸੀ।
ਅੱਛਾ ਅੱਛਾ, ਠੀਕ ਆ। ਮੈਂ ਇਹ ਪੁੱਛਦਾ ਸੀ ਵੀ ਇਹ ਜਿਹੜਾ ਕੱਟੀ ਦਾ ਮਾਲਕ ਨੇ ਕੌਣ ਨੇ?
ਆ ਬਾਈ।
ਬਾਈ ਨੇ, ਠੀਕ ਆ। ਤੇ ਬਾਈ ਵਧਾਈਆਂ ਤੈਨੂੰ।
ਵਧਾਈਆਂ ਬਾਈ।
ਮੈਨੂੰ ਐਂ ਦੱਸ, ਤੇਰਾ ਪਿੰਡ ਕਿਹੜਾ ਆ ਗਿਆ?
ਸੇਲਬਰਾ ਬਾਈ।
ਸੇਲਬਰਾ। ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਤੈਨੂੰ?
ਬਠਿੰਡਾ ਬਾਈ।
ਬਠਿੰਡਾ, ਠੀਕ ਆ।
ਤੇ ਇੱਕ ਹੋਰ ਰਮਨ ਮੈਂ ਦੱਸਣਾ ਚਾਹੁੰਦਾ, ਤੁਸੀਂ ਆਪਣੇ ਇੰਦਰ ਦੇ ਕੰਨ ਨੋਟ ਕਰਿਓ, ਇਹਦੇ ਕੰਨ ਨੋਟ ਕਰੋ, ਕੁੰਡੀ ਬਣੀ ਪਈ ਹੈ ਤੇ ਇੱਕ ਹੋਰ ਹੈ ਕੋਈ ਵੀ ਸਰਦਾਰ ਜੀ ਆਓ, ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਆਹ ਦੱਸਣਗੇ, ਇਹਦੇ ਚ ਨੋਟ ਕਰੋ, ਕੋਈ ਤਾਰ ਹੈਗੀ ਆ ਵਿੱਚ ਇਹਦੇ ਕੰਨ
ਤੇ ਇਹ ਹਾਂ ਹਾਂ, ਘੋੜਿਆਂ ਵਾਲਿਆਂ ਵਾਂਗੂ।
ਨਹੀਂ, ਤਾਰ ਕੋਈ ਨਹੀਂ ਹੈ ਜਮਾ।
ਤੇ? ਨੱਕਾ ਕਰੋ ਵੀ ਨੋਟ, ਹੈਗੀ ਹੈ, ਹੈਗੀ ਹੈ, ਉਹੀ ਤਾਂ ਦਿਖਾਣਾ।
ਨਾ ਨਾ, ਹੈ ਨਹੀਂ, ਹੈਗੀ ਹੈ।
ਦੇਖੋ ਨੋਟ ਕਰੋ, ਹੈਗੀ ਪਾਈ ਹੋਈ ਤਾਰ। ਹੁਣ ਇੰਦਰ ਦੇ ਕੰਨ ਫੜ ਲਿਓ ਜਾ ਕੇ, ਹਰੇਕ ਬੱਚੇ 'ਚ ਆਹ ਤਾਰ ਮਿਲੂਗੀ ਮੋਟੀ, ਜਿਵੇਂ ਕਿਸੇ ਨੇ ਨੱਪੀ ਹੁੰਦੀ ਹੈ।
ਠੀਕ ਹੈ। ਅੱਛਾ,
ਆਹ ਸਭ ਤੋਂ ਵੱਡੀ ਖਾਸੀਅਤ ਹੈ, ਕੰਨ ਮੁੜਮਾਊਗਾ ਤੇ ਨਾਲੇ ਆਹ ਤਾਰ ਆਊਗੀ।
ਠੀਕ ਹੈ, ਠੀਕ ਹੈ।
ਹਾਂ, ਹੋਰ ਆਪਣੇ ਪਸ਼ੂਆਂ ਦੇ ਨੋਟ ਕਰ ਲਿਓ ਜਾ ਕੇ, ਕਿਸੇ ਦੇ ਨਹੀਂ ਮਿਲਣੀ।
ਇਹ ਵੀ ਆਪਣੀ ਇੱਕ ਮਤਲਬ ਵੱਖਰੀ ਬਲੱਡ ਲੈਣਾ ਦਾ ਸਬੂਤ ਦਿੰਦੇ ਆ ਹਨਾ।
ਖਾਸ ਪਛਾਣ ਹੈ ਇੰਦਰ ਦੇ, ਹਾਂ ਇੰਦਰ ਦੇ ਬੱਚੇ ਦੀ
ਤੇ ਬਾਈ ਫਿਰ ਮੈਨੂੰ ਐਂ ਦੱਸ ਬਾਈ,
ਹੈਗੀ ਆ ਬਾਈ।
ਹਾਂਜੀ ਬਾਈ।
ਤੇ ਫਿਰ ਇਹ ਜਿਹੜੀ ਹੈਗੀ ਇਹ ਜਿਹੜੀ ਦਾ ਬੱਚਾ ਮੱਝ ਕਿੰਨਾ ਕੁ ਦੁੱਧ ਦਿੰਦੀ ਆ ਉਹ?
ਬਾਈ, ਉਹ ਤਕਰੀਬਨ ਇੱਕ ਵਾਰੀ ਚੋਈ ਹਾਲ ਤਾਈਂ, ਉਹਨੇ 14 ਲੀਟਰ ਦੁੱਧ ਕੱਢਿਆ ਸੀ ਤੇ ਉਹ ਵੀ ਅਸੀਂ ਚੋਏ, ਬਾਕੀ ਸਾਰਾ ਦੁੱਧ ਇਹੀ ਪੀਂਦੀ ਆ।
ਇੰਦਰ ਦੀ ਹੈ ਜੀ।
14 ਦਾ 14 ਕਿਲੋ ਕੱਟੀ ਨੂੰ।
ਫੜ ਕੇ ਦੇਖੋ, ਹੈਗੀ ਹੈ ਨਾੜ।
ਹਾਂ, ਇਹੀ ਪੀਂਦੀ ਆ ਸਾਰਾ ਬਾਈ।
ਵਾਹ, ਤੇਰੇ ਵੱਡਾ ਜਿਗਰ ਆ ਬਾਈ ਤੇਰਾ, ਹਨਾ?
ਉਹ ਵੀ ਬਸ ਇੱਕ ਐਂ ਸੀ ਵੀ ਆਪਾਂ ਚੈੱਕ ਕਰਨਾ ਵੀ ਕਿੰਨੇ ਤੇ ਚੱਲ ਰਹੀ ਆ ਦੁੱਧ ਵੀ ਹੈ।
ਤੇ ਅੱਛਾ ਅੱਛਾ,
ਉਹ ਤਾਂ ਚੋਈ, ਇੱਕੋ ਡੰਗ ਹੀ ਚੋਈ ਆ।
ਇੱਕੋ ਡੰਗੀ ਚੋਈ ਹੈ, ਹੈਂ।
ਹਾਂ,
ਲੈ ਵੀ ਕਮਾਲ ਆ, ਬੰਦਾ ਕਹਿੰਦਾ ਵੀ ਸਾਰਾ ਦੁੱਧ ਆ ਜਿਹੜਾ ਇਸ ਕੱਟੀ ਨੂੰ ਪਿਆਉਂਦਾ ਹੈਗਾ, ਹਨਾ? ਬਾਕੀ ਇੱਕ ਗੱਲ ਹੋਰ ਆ, ਤੇ ਪਈ ਵੀ ਗੋਲੇ ਵਰਗੀ ਆ, ਹਨਾ?
ਆ 32 ਦਿਨਾਂ ਦੀ ਆ ਰਮਨ ਹਲੇ,
32 ਦਿਨਾਂ ਦੀ।
ਇੰਦਰ ਦੀ ਇਹਦਾ ਵੀ ਬਾਈ ਜਰੰਦੀ
32 ਦਿਨਾਂ ਦੀ ਆ ਟੋਟਲ।
ਅੱਛਾ ਅੱਛਾ, ਠੀਕ ਹੈ।
ਹਾਂ, ਬਾਕੀ ਪੁੱਠੇ ਦੀ ਕੁਆਲਿਟੀ ਚੈੱਕ ਕਰੋ, ਥਣਾਂ ਦੀ ਤੁਸੀਂ ਦੇਖ ਹੀ ਲਈ, ਸਾਰਾ ਕੁਝ
ਚਲੋ ਬਈ, ਇਹ
ਦੂਜੇ ਨੰਬਰ।
ਵਧੀਆ ਹੈ।
ਆਪਾਂ ਕਹਿ ਸਕਦੇ ਹਾਂ ਵੀ ਇੰਦਰ ਬੁੱਲ ਦਾ ਰਿਜ਼ਲਟ ਆ ਗਿਆ ਇਹ ਤੇ।
ਇੱਕ ਹੋਰ ਗੱਲ ਆ ਬਾਈ, ਆਪਾਂ ਕਿਸੇ ਨੂੰ ਬੁਲਾਇਆ ਨਹੀਂ ਹੈ, ਬਾਈਆਂ ਨੇ ਖੁਦ ਆ ਕੇ ਦੱਸਿਆ ਵੀ ਭਾਈ ਤੇਰੇ ਬੁੱਲ ਦੀ ਦੂਜੇ ਨੰਬਰ ਤੇ ਆਈ ਹੈ।
ਠੀਕ ਹੈ।
ਆਪਾਂ ਕਿਸੇ ਨੂੰ ਸੱਦਿਆ ਨਹੀਂ ਸਪੈਸ਼ਲ।
ਨਹੀਂ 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 ਨਹੀਂ, ਚਲੋ ਕੋਈ ਗੱਲ ਨਹੀਂ, ਜੇ ਆਪਾਂ ਸੱਦ ਵੀ ਲਵਾਂਗੇ ਆਪਦੀ ਚੀਜ਼ ਦਿਖਾਉਣ ਵਾਸਤੇ, ਮੈਂ ਇਹ ਗੱਲ ਕਹਿਣਾ ਵੀ ਫੇਰ ਵੀ ਕੋਈ ਚੱਕਰ ਨਹੀਂ ਹੈਗਾ। ਬਾਕੀ ਆ ਜਾਓ ਤੇ ਅੱਗੇ ਤੁਹਾਨੂੰ ਕੋਈ ਹੋਰ ਦਿਖਾਉਣੇ ਹੈਗੇ, ਅੱਗੇ ਚੱਲਦੇ ਆਂ। ਤੇ ਬਾਕੀ ਭਰਾਵੋ ਹਨਾ, ਚੰਗੇ ਸੀਮਨ ਲਾਓ ਤੇ ਇਹੋ ਜਿਹੀਆਂ ਕੱਟੀਆਂ ਗੋਲਿਆਂ ਵਰਗੀਆਂ। ਤੇ ਇਹ ਦੇਖ ਲਓ, ਬਾਕੀ ਬਣਤਰ ਵਾਲੀ ਚੰਗੀ ਆ, ਦੇਖੀ ਲੈ ਭੱਜਦੀ ਬੜੀ ਇੱਕ ਆ ਗਈ। ਕਿੰਨਵਾਂ ਨੰਬਰ? ਉਹ ਖੜਤਾ ਜਾਂ ਭੱਜਿਆ ਕਿਉਂ ਜਾਂਦਾ?
ਦੂਜੀ ਝੋਟੀ ਲੈ ਕੇ ਆਣੀ ਆ ਰੰਗ ਚ।
ਅੱਛਾ, ਤੇ ਇਹ ਦੋ ਮੈਨੂੰ ਐ ਦੁੱਗਿਆਂ ਦੇ ਵਿੱਚੋਂ?
ਨਾ ਨਾ, ਖੀਰਿਆਂ ਚੋਂ ਜੀ।
ਅੱਛਾ, 11 ਮਹੀਨਿਆਂ ਵਾਲੇ ਚੋਂ। ਲੈ ਕਮਾਲ ਹੀ ਕਰੀ ਜਾਂਦੇ ਹੋ ਪੁੱਤੂ। ਇਹ ਆ ਦੇਖੋ, ਇਹ ਵੀ ਚੰਗਾ ਭਾਈ। ਤੇ ਵਧਾਈਆਂ ਭਾਈ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਉਹ ਸੋਹਣਾ ਭਰਾਵੋ, ਇਹ ਲੈ ਦਿਖਾ ਦਈਏ, ਇਹਦੀ ਫੇਸ ਦੀ ਕੁਆਲਿਟੀ ਚੈੱਕ ਕਰ ਲਓ। ਤੇ ਪਿੰਡ ਕਿਹੜਾ ਤੁਹਾਡਾ?
ਪਿੰਡ ਕਮਾਲਪੁਰ ਲਵੇ ਘਨੌੜ।
ਠੀਕ ਆ, ਕਮਾਲਪੁਰ। ਚਲੋ ਵਧਾਈਆਂ ਭਾਈ। ਆਹ ਦੇਖ ਲਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।